ਦੁਖਦਾਈ ਖਬਰ ਸਾਊਥ ਸੈਕਰਾਮੈਂਟੋ ਤੋਂ ਹੈ, ਜਿੱਥੇ ਕਿ ਸਿੱਖ ਨੌਜਵਾਨ ਸਿਮਰਜੀਤ ਸਿੰਘ ਭੰਗੂ ਦਾ ਤਿੰਨ ਵਿਅਕਤੀਆਂ ਵੱਲੋਂ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਗਿਆ। ਮਾਮਲੇ ਦੀ ਜਾਣਕਾਰੀ ਮੁਤਾਬਕ ਕਿ ਸਿਮਰਜੀਤ ਸਿੰਘ ਭੰਗੂ ਬਤੌਰ ਕਲਰਕ ਇੱਕ ਗੈਸ ਸਟੇਸ਼ਨ ਤੇ ਨਾਈਟ ਡਿਊਟੀ ਕਰਦਾ ਸੀ ਤੇ ਇੱਕ ਝਗੜੇ ਨੂੰ ਚੱਲਦਿਆਂ ਬਾਹਰ ਅਵਾਰਾਗਰਦੀ ਕਰਦੇ ਤਿੰਨ ਨੌਜਵਾਨਾਂ ਵੱਲੋਂ ਉਸ ਨੂੰ ਕਤਲ ਕਰ ਦਿੱਤਾ ਗਿਆ। ਕੀ ਹੈ ਪੂਰਾ ਮਾਮਲਾ, ਆਓ ਜਾਣਦੇ ਹਾਂ ਇੱਕ ਰਿਪੋਰਟ ਰਾਹੀਂ। ਸ਼ੈਵਰਨ ਸਾਊਥ ਸੈਕਰਾਮੈਂਟੋ 'ਚ ਵੀਰਵਾਰ ਰਾਤ 10:30 ਵਜੇ ਸਪੈਨਿਸ਼ ਮੂਲ ਦੇ ਤਿੰਨ ਲੋਕਾਂ ਨੇ ਸਿੱਖ ਨੌਜਵਾਨ ਸਿਮਰਨਜੀਤ ਸਿੰਘ ਭੰਗੂ ਦਾ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ। ਇਹ ਸਿੱਖ ਨੌਜਵਾਨ ਫਲੋਰ ਰੋਡ ਉੱਤੇ ਸਥਿਤ ਗੈਸ ਸਟੇਸ਼ਨ ਤੇ ਬਤੌਰ ਕਲਰਕ ਕੰਮ ਕਰਦਾ ਸੀ, ਜਿਸ ਦੀ ਉਮਰ 20 ਸਾਲ ਸੀ। ਜਦੋਂ ਸਿੱਖ ਨੌਜਵਾਨ ਦੇ ਨਾਲ ਦਾ ਮੁਲਾਜ਼ਮ ਰਾਤੀ ਗੈਸ ਸਟੇਸ਼ਨ ਦੇ ਬਾਹਰ ਪਾਰਕਿੰਗ ਲਾਟ ਦੀ ਸਫਾਈ ਕਰ ਰਿਹਾ ਸੀ ਤਾਂ ਉੱਥੇ ਸਪੈਨਿਸ਼ ਲੋਕਾਂ ਨਾਲ ਉਸ ਦਾ ਝਗੜਾ ਹੋ ਗਿਆ, ਜੋ ਕਿ ਉਸ ਜਗ੍ਹਾ ਤੇ ਬੈਠ ਕੇ ਸ਼ਰਾਬ ਪੀ ਅਵਾਰਾਗਰਦੀ ਕਰ ਰਹੇ ਸਨ। ਹੱਥੋਂ-ਪਾਈ ਤੋਂ ਬਾਅਦ ਜਦੋਂ ਸਫਾਈ ਕਰਦਾ ਕਰਮਚਾਰੀ ਪੁਲਿਸ ਨੂੰ ਫੋਨ ਕਰਨ ਲਈ ਸਟੋਰ ਦੇ ਅੰਦਰ ਗਿਆ ਤਾਂ ਇਸ ਸਭ ਤੋਂ ਬੇਖਬਰ ਸਿਮਰਨਜੀਤ ਸਿੰਘ ਭੰਗੂ ਆਪਣਾ ਕੰਮ ਮੁਕਾ ਸਟੋਰ ਤੋਂ ਬਾਹਰ ਆ ਗਿਆ ਤੇ ਅਵਾਰਾਗਰਦੀ ਕਰ ਰਹੇ ਗਰੁੱਪ ਨੇ ਉਸ ਨੂੰ ਗੋਲੀਆਂ ਮਾਰ ਦਿੱਤੀਆਂ, ਜਿਸ ਨਾਲ ਭੰਗੂ ਨੂੰ ਆਪਣੀ ਜ਼ਿੰਦਗੀ ਤੋਂ ਹੱਥ ਧੋਣੇ ਪੈ ਗਏ। ਇਸ ਘਟਨਾ ਨੂੰ ਅੰਜਾਮ ਦੇ ਕਾਤਲ ਕਾਰ 'ਚ ਬੈਠ ਫਰਾਰ ਹੋ ਗਏ, ਜਿਨ੍ਹਾਂ 'ਚੋਂ ਇੱਕ ਨੂੰ ਤਕਰੀਬਨ 1 ਘੰਟੇ ਦੇ ਅੰਦਰ ਪੁਲਿਸ ਨੇ ਇਸ ਜੁਰਮ ਲਈ ਗ੍ਰਿਫਤਾਰ ਕਰ ਲਿਆ। ਕਤਲ ਹੋਇਆ ਸਿੱਖ ਨੌਜਵਾਨ ਮੋਹਾਲੀ ਦਾ ਰਹਿਣ ਵਾਲਾ ਸੀ, ਜੋ ਕਿ ਹਾਲੇ 2 ਸਾਲ ਪਹਿਲਾਂ ਹੀ ਇੰਜੀਨੀਅਰਿੰਗ ਦੀ ਡਿਗਰੀ ਕਰਨ ਲਈ ਅਮਰੀਕਾ ਆਇਆ ਸੀ ਤੇ ਪੜ੍ਹਾਈ ਦੇ ਨਾਲ-ਨਾਲ ਰਾਤ ਨੂੰ ਗੈਸ ਸਟੇਸ਼ਨ ਤੇ ਬਤੌਰ ਕਲਰਕ ਨੌਕਰੀ ਕਰਦਾ ਸੀ ਤੇ ਐਲਕ ਗਰੋਵ ਵਿਖੇ ਆਪਣੀ ਭੈਣ ਕੋਲ ਰਹਿੰਦਾ ਸੀ। ਅਮਰੀਕਾ 'ਚ ਚੰਗੇ ਭਵਿੱਖ ਦੀ ਆਸ 'ਚ ਗਿਆ ਤਿੰਨ ਭੈਣਾਂ ਦਾ ਇਕੱਲਾ ਭਰਾ ਸਿਮਰਨਜੀਤ ਸਿੰਘ ਭੰਗੂ ਦੇ ਤੁਰ ਜਾਣ ਨਾਲ ਜਿੱਥੇ ਪਰਿਵਾਰ 'ਚ ਡਾਢੀ ਸੋਗ ਦੀ ਲਹਿਰ ਹੈ, ਤੇ ਉੱਥੇ ਹੀ ਅਮਰੀਕਾ 'ਚ ਵਸਦੇ ਪੰਜਾਬੀ ਤੇ ਸਿੱਖ ਭਾਈਚਾਰੇ ਨੂੰ ਵੀ ਇਸ ਘਟਨਾ ਨਾਲ ਡੂੰਘਾ ਦੁੱਖ ਪਹੁੰਚਿਆ। Bureau report, Global Punjab TV.